ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਪ੍ਰਾਈਮ ਪੰਜਾਬ ਟੀਵੀ ਤੇ। ਮੈਂ ਹਾਂ ਅਮਨਦੀਪ ਸਿੰਘ ਝੰਡ। ਇਸ ਪ੍ਰੋਗਰਾਮ ਨੂੰ ਸਪਾਂਸਰ ਕਰਦੇ ਨੇ ਜੀਐਸ ਹੋਲਸੇਲ। ਅਮਰੀਕਾ 'ਚ ਕਿਤੇ ਵੀ ਪ੍ਰੀਪੇਡ ਸਿਮ ਕਾਰਡ ਜਾਂ ਗੁਰਬਾਣੀ ਰੇਡੀਓ ਲਈ ਸੰਪਰਕ ਕਰੋ ਤਿੰਨ ਪੰਜਾਹ ਦੋ ਸੌ ਤੇਰਾਂ ਤੇਰਾਂ ਤੇ। ਵਧਦੇ ਹਾਂ ਅਗਲੀ ਖਬਰ ਦੇ ਵੱਲ। ਅਗਲੀ ਜਿਹੜੀ ਖਬਰ ਹੈਗੀ ਹੈ, ਉਹ Canada ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਨੌਜਵਾਨ ਦੇ ਵੱਲੋਂ ਖੁਦਕੁਸ਼ੀ ਕਰ ਲਈ ਗਈ ਹੈ। ਕਿਹਾ ਜਾ ਰਿਹਾ ਕਿ ਬੋਝ ਜਿਹੜਾ ਸੀਗਾ ਵੱਡਾ ਸੀਗਾ, ਆਸਾਂ ਦਾ ਬੋਝ ਸੀਗਾ। ਆਸਾਂ ਦਾ ਬੋਝ ਲੈ ਕੇ Canada ਪਹੁੰਚਿਆ, Canada ਜਾ ਕੇ ਉਮੀਦਾਂ ਜਿਹੜੀਆਂ ਨੇ ਉਸ ਨੂੰ ਬੂਰ ਪੈਂਦਾ ਹੋਇਆ ਨਜ਼ਰ ਨਹੀਂ ਆਇਆ ਤੇ ਆਖਰਕਾਰ ਇਸ ਨੌਜਵਾਨ ਨੇ ਖੁਦਕੁਸ਼ੀ ਕਰ ਲਈ। ਬਹੁਤ ਮੰਦਭਾਗੀ ਖਬਰ ਹੈ। ਸੁਖਦੇਵ ਸਿੰਘ ਚੁਗਾਵਾਂ ਜੀ ਇਸ ਖਬਰ ਤੇ ਸਾਂਝ ਪਾਉਣਗੇ।
ਆ ਬਿਲਕੁਲ ਝੰਡ ਸਾਹਿਬ, ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਕਿ ਇਹ ਖਬਰ ਗੁਆਂਢੀ ਮੁਲਕ Canada ਤੋਂ ਆ ਰਹੀ ਹੈ, ਜਿੱਥੇ ਇੱਕ ਸੁਨਹਿਰੀ ਭਵਿੱਖ ਦੇ ਸੁਪਨਿਆਂ ਦੀ ਕੀਮਤ ਜਿਹੜੀ ਹੈ ਉਹ ਪੰਜਾਬੀ ਨੌਜਵਾਨ ਨੂੰ ਆਪਣੀ ਜਾਨ ਦੇ ਕੇ ਚੁਕਾਉਣੀ ਪਈ ਹੈ। ਇਹ ਮੋਗਾ ਜ਼ਿਲ੍ਹੇ ਦੇ ਪਿੰਡ ਖੁਖਰਾਣਾ ਦਾ ਧਰਮ ਧਰਮਜੋਤ ਸਿੰਘ, ਜਿਹੜੀਆਂ ਕਿ ਦੱਸਿਆ ਜਾ ਰਿਹਾ ਕਿ ਵੱਡੀਆਂ ਜ਼ਿੰਮੇਵਾਰੀਆਂ ਦਾ ਬੋਝ ਆਪਣੇ ਮੋਢਿਆਂ ਤੇ ਲੈ ਕੇ Canada ਪੁੱਜਾ ਸੀਗਾ, ਪਰ ਉੱਥੇ ਦੇ ਹਾਲਾਤ, ਉੱਥੇ ਦਾ ਜਿਹੜਾ ਇਸ ਟਾਈਮ ਜੋ ਵੀ ਚੱਲ ਰਿਹਾ ਹਿਸਾਬ ਕਿਤਾਬ ਹੈਗਾ, ਉਹ ਚੁਣੌਤੀਆਂ ਜਿਹੜੀਆਂ ਉਹਨਾਂ ਦਾ ਡਟ ਕੇ ਟਾਕਰਾ ਤਾਂ ਸ਼ੁਰੂ ਕੀਤਾ, ਪਰ ਪੰਜਾਬ ਬੈਠਾ ਉਸਦਾ ਪਰਿਵਾਰ ਜਿਹੜਾ ਸੀਗਾ ਉਹ ਵੀ ਸਫਲਤਾ ਦੀ ਅਰਦਾਸ ਕਰ ਰਿਹਾ ਸੀ। ਪਰ ਕਹਿੰਦੇ ਔਕੜਾਂ ਇੰਨੀਆਂ ਵੱਧ ਗਈਆਂ ਕਿ ਧਰਮਸੋਤ ਨੇ ਧਰਮਜੋਤ ਸਿੰਘ ਨੇ ਖੁਦਕੁਸ਼ੀ ਕਰਨ ਦਾ ਇਹ ਮਨ ਬਣਾ ਲਿਆ। ਵਿਨੀਪੈਗ ਦੇ ਨਾਲ ਲੱਗਦੇ ਵੈਸਟ ਸੈਂਟ ਸੈਂਟ ਪੌਲ ਵਿਖੇ ਰਹਿੰਦੇ ਜਿਹੜੇ ਪ੍ਰੀਤ ਚਹਿਲ ਨੇ ਦੱਸਿਆ ਕਿ ਆਰਥਿਕ ਮੁਸ਼ਕਲਾਂ ਦਾ ਬੋਝ ਧਰਮਜੋਤ ਸਿੰਘ ਜਿਹੜਾ ਬਰਦਾਸ਼ਤ ਨਹੀਂ ਕਰ ਸਕਿਆ। ਦਿਲ ਉੱਤੇ ਪੱਥਰ ਰੱਖ ਕੇ ਇਹ ਖਬਰ ਰਹਿੰਦੇ ਉਹਦੇ ਉਸਦੇ ਮਾਪਿਆਂ ਨੂੰ ਦੱਸੀ ਗਈ, ਜਿਨ੍ਹਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਧਰਮਜੋਤ ਸਿੰਘ ਦੀ ਹੁਣ ਦੇਹ ਜਿਹੜੀ ਹੈ ਪੰਜਾਬ ਭੇਜਣ ਦੇ ਪ੍ਰਬੰਧ ਕੀਤੇ ਜਾ ਰਹੇ ਆ, ਤਾਂ ਕਿ ਪਰਿਵਾਰ ਜਿਹੜਾ ਆ, ਜਿਹੜੇ ਮੈਂਬਰ ਨੇ ਉੱਥੇ, ਉਹ ਆਖਰੀ ਵਾਰ ਉਸਦਾ ਚਿਹਰਾ ਦੇਖ ਸਕਣ। ਹੁਣ ਧਰਮਜੋਤ ਦੀ ਜਿਹੜੀ ਆਖਰੀ ਵਾਰ ਦੀ ਮਦਦ ਹੈ ਭਾਈਚਾਰੇ ਵੱਲੋਂ ਕੀਤੀ ਜਾ ਰਹੀ ਹੈ, ਉਹਦੇ ਵਿੱਚ ਕਾਫੀ ਵੱਡਾ ਯੋਗਦਾਨ ਵੀ ਪਾਇਆ ਜਾ ਰਿਹਾ ਹੈ। ਪਰ ਦੂਜੇ ਪਾਸੇ ਨਾਲ ਦੀ ਨਾਲ ਇੱਕ ਹੋਰ ਵੀ ਕਹਿੰਦੇ ਆ ਵੱਡੀ ਇੱਕ ਖਬਰ ਆਈ ਹੈ ਕਿ ਜਗਪ੍ਰੀਤ ਸਿੰਘ, ਉਹਦਾ ਇੱਕ ਦਿਲ ਦਾ ਦੌਰਾ ਪੈਣ ਕਾਰਨ ਕਰਕੇ ਉਹਦੀ ਵੀ ਮੌਤ ਹੋਈ ਹੈ।
ਇਹ ਵੀ Canada ਦੀ ਖਬਰ ਹੈ?
ਇਸ ਦੁਨੀਆ ਇਹ ਵੀ Canada ਦੀ ਖਬਰ ਹੀ ਹੈ, ਇਹ ਬੀਸੀ ਦੀ ਹੈਗੀ ਹੈ।
ਜੀ।
ਇਸ ਮੁੰਡੇ ਦਾ ਵੀ ਦਿਲ ਦਾ ਦੌਰਾ ਪੈਣ ਕਰਕੇ ਮੌਤ ਹੋਈ ਹੈ।
ਵਾਹਿਗੁਰੂ।
ਪਰ ਐਬਸਫੋਰਡ ਨਾਲ ਸੰਬੰਧਿਤ ਪ੍ਰਭਜੋਤ ਸਿੰਘ ਮੁਤਾਬਕ ਜਗਪ੍ਰੀਤ ਆਪਣੇ ਪਿੱਛੇ ਰੋਂਦਾ ਕੁਰਲਾਉਂਦਾ ਪਰਿਵਾਰ ਛੱਡ ਗਿਆ, ਜਿਨ੍ਹਾਂ ਨੂੰ ਯਕੀਨ ਨਹੀਂ ਆ ਰਿਹਾ ਕਿ ਉਹਨਾਂ ਦੇ ਦਿਲ ਦਾ ਟੁਕੜਾ ਜਿਹੜਾ ਇਸ ਦੁਨੀਆ 'ਚ ਨਹੀਂ ਰਿਹਾ। ਜਗਪ੍ਰੀਤ ਦੀਆਂ ਅੰਤਮ ਰਸਮਾਂ ਲਈ ਵੀ ਜਿਹੜਾ ਹੈ ਗੋ ਫੰਡ ਜਿਹੜਾ ਪੇਜ ਹੈ ਉਹ ਉਹ ਸਥਾਪਿਤ ਕੀਤਾ ਗਿਆ। ਪਰ ਝੰਡ ਸਾਹਿਬ ਦੇਖੋ, ਇਹ Canada ਤੋਂ ਆਏ ਦਿਨ ਇਸ ਤਰ੍ਹਾਂ ਦੀਆਂ ਜਿਹੜੀਆਂ ਖਬਰਾਂ ਆ ਰਹੀਆਂ, ਇਹ ਦੋ ਮੌਤਾਂ ਹੋਈਆਂ, ਇੱਕ ਖੁਦਕੁਸ਼ੀ ਦੀ ਮੌਤ ਹੈ ਔਰ ਦੂਜੀ ਜਿਹੜੀ ਹੈਗੀ ਹੈ ਦਿਲ ਦਾ ਦੌਰਾ ਪੈਣ ਕਾਰਨ ਹੋਈ ਹੈ ਮੌਤ ਜਿਹੜੀ। ਪਰ ਇਹ ਸਾਰਿਆਂ ਦਾ ਕਨੈਕਸ਼ਨ ਤਕਰੀਬਨ ਤਕਰੀਬਨ ਇੱਕੋ ਵਰਗਾ ਹੀ ਹੈ। ਇਹ ਸਭ ਤੋਂ ਵੱਡੀ ਚੀਜ਼ ਹੈਗੀ ਹੈ ਡਿਪਰੈਸ਼ਨ, ਜਿਹਦੇ ਕਾਰਨ Canada ਦੇ ਵਿੱਚ ਜਿਹੜੇ ਆਏ ਹੋਏ ਸਟੂਡੈਂਟ ਹੈ, ਮਾਪੇ ਹੈ, ਉਹ ਜੂਝ ਰਹੇ।
ਜੀ,
ਹਾਲਾਤ ਬਦ ਤੋਂ ਬਦਤਰ ਬਣਦੇ ਪਏ Canada ਦੇ ਵਿੱਚ ਵੀ। ਨਾ ਹੀ ਹਾਲਾਤ ਚੰਗੇ ਆ ਅਮਰੀਕਾ ਦੇ ਤੇ ਨਾ ਹੀ ਹੁਣ Canada ਦੇ ਸੁਖਾਵੇਂ ਆ। ਉੱਥੇ ਵੀ ਕੰਮਕਾਰ ਦੇ ਹਾਲਾਤ ਬਹੁਤ ਮਾੜੇ ਆ ਤੇ ਅਮਰੀਕਾ ਦੇ ਵਿੱਚ ਵੀ ਤੁਸੀਂ ਦੇਖ ਹੀ ਰਹੇ ਆਏ ਦਿਨ ਕੁਛ ਨਾ ਕੁਛ ਜਿਹੜਾ ਉਹ ਨਵਾਂ ਸਾਹਮਣੇ ਆ ਹੀ ਰਿਹਾ ਇਮੀਗ੍ਰੇਸ਼ਨ ਨੂੰ ਲੈ ਕੇ ਜਾਂ ਟਰੱਕਿੰਗ ਨੂੰ ਲੈ ਕੇ।
ਹੂੰ ਚੁਗਾਵਾਂ ਸਾਹਿਬ, ਦੇਖੋ ਇਹ ਜਿਹੜੀਆਂ ਖਬਰਾਂ ਨੇ Canada ਤੋਂ, ਕਿਉਂਕਿ ਅਸੀਂ ਜਦੋਂ ਉੱਥੋਂ ਭਾਰਤ ਤੋਂ, ਪੰਜਾਬ ਤੋਂ ਚੱਲਦੇ ਆ ਨਾ, ਉੱਥੋਂ ਹੀ ਇੱਕ ਬੋਝ ਲਿਆ ਹੁੰਦਾ, ਬੋਝ ਦੀ ਪੰਡ ਬੰਨੀ ਹੁੰਦੀ ਆਪਣੇ ਸਿਰ ਤੇ ਕਿ ਉੱਥੇ ਜਾ ਕੇ ਸਾਰੇ ਕਰਜ਼ੇ ਲਾਹ ਦੇਣੇ ਆ, ਜਿਹੜੀ ਜ਼ਮੀਨ ਗਹਿਣੇ ਪਈ ਹੈ ਜਾਂ ਤਾਂ ਉਹ ਛਡਾ ਲੈਣੀ ਹੈ, ਜਾਂ ਫਿਰ ਕੋਠੀ ਜਿਹੜੀ ਸਰੀਕਾਂ ਨੇ ਪਾਈ ਹੋਈ ਹੈ, ਸਰੀਕੇ ਤੋਂ ਉੱਪਰ ਜਿਹੜੀ ਕੋਠੀ ਹੈ ਉਹ ਪਾਉਣੀ ਹੈ। ਤੇ ਮਾਪੇ ਵੀ ਥਾਪੜਾ ਦੇ ਦਿੰਦੇ ਆਪਣੇ ਬੱਚਿਆਂ ਨੂੰ, ਚੱਲ ਪੁੱਤ ਵੀ ਪਰਮਾਤਮਾ ਨੇ ਮਿਹਰ ਕਰਤੀ ਹੈ, ਤੇਰਾ ਵੀਜ਼ਾ ਲੱਗ ਗਿਆ, ਹੁਣ ਸਾਰੀਆਂ ਜਿਹੜੀਆਂ ਉਂਗਲਾਂ ਨੇ ਉਹ ਘਿਓ ਦੇ ਵਿੱਚ ਨੇ ਤੇ ਹੁਣ ਨਹੀਂ ਕੋਈ ਪਰਵਾਹ ਹੈਗੀ। ਹੁਣ ਉੱਥੇ ਜਾ ਕੇ ਜਿਵੇਂ ਕਹਿੰਦੇ ਨਾ ਕਿ ਡਾਲਰ ਜਿਹੜੇ ਨੇ ਰੁੱਖਾਂ ਨੂੰ ਲੱਗੇ ਨੇ, ਬਸ ਤੋੜ ਤੋੜ ਭੇਜਣੇ ਨੇ। ਪਰ ਜਦੋਂ ਬੰਦਾ ਹਕੀਕਤ ਦੇ ਵਿੱਚ ਉੱਥੇ ਪਹੁੰਚਦਾ ਨਾ, ਖਿਆਲੀ ਪੁਲਾਅ ਜਿਹੜੇ ਬਣਾਏ ਹੁੰਦੇ ਨੇ, ਖਿਆਲੀ ਖੁਆਬ ਜਿਹੜੇ ਬਣਾਏ ਹੁੰਦੇ ਨੇ, ਉਹ ਜਦੋਂ ਟੁੱਟਦੇ ਆ ਨਾ, ਫਿਰ ਇੱਕ ਤਾਂ ਦੁੱਖ ਬੜਾ ਲੱਗਦਾ ਤੇ ਦੂਜਾ ਸਭ ਤੋਂ ਵੱਡੀ ਚਿੰਤਾ ਹੁੰਦੀ ਹੈ ਕਿ ਜਿਹੜੇ ਮਾਪਿਆਂ ਨੇ ਐਡੀਆਂ ਅਰਦਾਸਾਂ, ਦੁਆਵਾਂ, ਮਿੰਨਤਾਂ ਕਰਕੇ ਹਾੜੇ ਕੱਢ ਕੇ ਵੀਜ਼ਾ ਲਗਵਾ ਲਿਆ ਪੈਸੇ ਦੇ ਕੇ ਕਿਸੇ ਤਰੀਕੇ ਦੇ ਨਾਲ ਵੀ, ਉਹਨਾਂ ਨੂੰ ਕੀ ਜਵਾਬ ਦੇਣਾ। ਤੇ ਫਿਰ ਜਿਹੜੀ ਹੈ ਮੁਸੀਬਤ ਜਿਹੜੀ ਹੈ ਉੱਥੇ ਜਾ ਕੇ ਸਟੂਡੈਂਟ ਦੀ ਜਾਂ ਸਾਡੇ ਜਿਹੜੇ ਅਹ ਨੌਜਵਾਨ ਹੈਗੇ ਉਹਨਾਂ ਦੀ ਵੱਡੀ ਬਣ ਜਾਂਦੀ ਹੈ।
ਆ ਬਿਲਕੁਲ ਚੰਦ ਸਾਹਿਬ, ਇਸ ਟਾਈਮ ਜਿਹੜਾ ਮਾਹੌਲ ਬਣਿਆ ਹੋਇਆ ਨਾ ਬਾਹਰਲੀਆਂ ਕੰਟਰੀਆਂ ਦਾ, ਉਹ ਕੋਈ ਸੁਖਾਵਾਂ ਨਹੀਂ ਹੈ।
ਜੀ।
ਜੇ ਆਪਾਂ ਦੇਖੀਏ, ਕੰਪੇਅਰ ਕਰਦੇ ਹਾਂ ਪਿਛਲੇ ਤਿੰਨ ਚਾਰ ਸਾਲਾਂ ਦੇ ਨਾਲ, ਜਦੋਂ ਕਿ ਕਹਿੰਦੇ ਹਰ ਇੱਕ ਬੰਦੇ ਦਾ ਪਹਿਲਾ ਸੁਪਨਾ ਸੀਗਾ Canada ਜਾਂ ਅਮਰੀਕਾ, ਜੇ ਅਮਰੀਕਾ ਨਹੀਂ ਬਣਿਆ ਤੇ Canada ਜ਼ਰੂਰ ਜਾਣਾ। ਹੁਣ ਇਹ ਸੁਪਨਾ ਜਿਹੜਾ ਆ ਨਾ, ਇਹ ਬੋਝ ਬਣ ਗਿਆ। ਹੁਣ ਲੋਕੀ ਜਿਹੜੇ ਆ ਉਹ Canada ਤੇ ਅਮਰੀਕਾ ਦੇ ਸੁਪਨੇ ਲੈਣੇ ਛੱਡ ਰਹੇ ਆ। ਸਭ ਤੋਂ ਵੱਡਾ ਕਾਰਨ ਇਹ ਹੈ ਕਿ ਇੱਥੇ ਦੇ ਜਿਹੜੇ ਹਾਲਾਤ ਨੇ ਨਾ, ਉਹ ਹੁਣ ਉਹ ਨਹੀਂ ਰਹੇ ਜਿਹੜੇ ਆਪਾਂ ਪਹਿਲਾਂ ਭਾਲਦੇ ਸੀ, ਜੋ ਆਪਾਂ ਨੂੰ ਦਿਖਦਾ ਸੀ।
ਹੁਣ ਤਾਂ ਇੱਥੇ ਤੇ ਜਿਹੜੇ ਰਹਿੰਦੇ ਵੀ ਹੈ ਉਹਨਾਂ ਨੂੰ ਵੀ ਖਾਣ ਪੀਣ ਦੇ ਲਾਲੇ ਪਏ ਹੋਏ ਆ, ਪਤਾ ਨਹੀਂ ਲੱਗ ਰਿਹਾ ਕੀ ਕਰੀਏ ਕੀ ਨਾ ਕਰੀਏ। ਇੱਕ ਬਹੁਤ ਵੱਡੀ ਆਸ ਲੋਕਾਂ ਨੂੰ ਹੁੰਦੀ ਸੀ ਕਿ ਸਾਡਾ ਧੀ ਪੁੱਤ ਹੁਣ ਅਮਰੀਕਾ ਪਹੁੰਚ ਗਿਆ, Canada ਪਹੁੰਚ ਗਿਆ, ਹੁਣ ਨਹੀਂ ਲਈਦੇ, ਚਾਰ ਕੁ ਦਿਨਾਂ ਦੇ ਵਿੱਚ ਵਿੱਚ ਇਹਨੇ ਸੁਖਾਲੇ ਕਰ ਦੇਣਾ, ਉੱਥੇ ਵਧੀਆ ਜੌਬ ਲੱਗ ਜਾਣੀ ਹੈ, ਹੌਲੀ ਹੌਲੀ ਟਰੱਕ ਦਾ ਲਾਇਸੈਂਸ ਲੈ ਲੂਗਾ, ਚਾਹੇ ਉਹ Canada ਚਾਹੇ ਅਮਰੀਕਾ, ਤੇ ਸਾਲ ਦੋ ਸਾਲ ਬਾਅਦ ਸਾਲ ਕੁ ਦੇ ਵਿੱਚ ਵਿੱਚ Canada ਤੋਂ ਵਧੀਆ ਡਾਲਰ ਆਉਣੇ ਸ਼ੁਰੂ ਹੋ ਜਾਣੇ ਆ, ਛੇ ਕੁ ਮਹੀਨਿਆਂ ਦੇ ਵਿੱਚ ਵਿੱਚ ਕਰਜ਼ਾ ਲੱਥ ਜਾਣਾ, ਉਸ ਤੋਂ ਬਾਅਦ ਵਧੀਆ ਕੋਠੀ ਪਾ ਲੈਣੀ ਹੈ, ਹੌਲੀ ਹੌਲੀ ਜ਼ਮੀਨ ਵੀ ਛਡਾ ਲੈਣੀ ਹੈ। ਪਰ ਝੰਡ ਸਾਹਿਬ ਹੁਣ ਇਹ ਗੱਲਾਂ ਦੂਰ ਦੀਆਂ ਹੋ ਗਈਆਂ, ਹੁਣ ਇਹ ਢੋਲ ਜਿਹੜੇ ਆ ਦੂਰ ਦੇ ਹੋ ਗਏ ਆ, ਕਿਉਂਕਿ ਜੇ ਆਪਾਂ ਨੀਝ ਲਾ ਕੇ ਦੇਖੀਏ ਨਾ, ਇਸ ਟਾਈਮ Canada ਦੀ ਧਰਤੀ ਤੋਂ ਖਬਰਾਂ ਬੜੀਆਂ ਮਾੜੀਆਂ ਆ ਰਹੀਆਂ।
ਹੂੰ ਬਿਲਕੁਲ।
ਉੱਥੇ ਦੇ ਹਾਲਾਤ ਜਿਹੜੇ ਆ ਨਾ, ਚਾਹੇ ਇਮੀਗ੍ਰੇਸ਼ਨ ਨੂੰ ਲੈ ਕੇ ਆ, ਚਾਹੇ ਸਟੂਡੈਂਟ ਵੀਜ਼ੇ ਨੂੰ ਲੈ ਕੇ ਆ, ਚਾਹੇ ਉਹ ਆਪਾਂ ਜਿਹੜੇ ਆਮ ਲੋਕ ਵੀਜ਼ਾ ਲੈ ਕੇ ਉੱਥੇ ਆਉਂਦੇ ਸੀਗੇ, ਹੁਣ ਉਹ ਹਾਲਾਤ ਉੱਥੇ ਦੇ ਰਹੇ ਨਹੀਂ, ਕਿਉਂਕਿ ਅਸੀਂ ਇਹਨਾਂ ਹਾਲਾਤਾਂ ਨੂੰ ਆਪ ਹੀ ਇਸ ਪਾਸੇ ਮੋੜਾ ਪਾਇਆ। ਅਸੀਂ ਹਰ ਉਹ ਕੰਮ ਕੀਤਾ ਜਿਹਦੇ ਨਾਲ ਅਸੀਂ ਕਹਿ ਲਓ ਕਿ ਉਹ ਸਾਰੇ ਲੂਪ ਹੋਲ ਜਿਹੜੇ ਆ ਅਸੀਂ ਉਹ ਯੂਜ਼ ਕੀਤੇ। ਮਤਲਬ ਸਿੱਧਾ ਸਿੱਧਾ ਹੈ ਕਿ ਅਸੀਂ ਤਰੀਕੇ ਦੇ ਨਾਲ ਟੇਢੀ ਉਂਗਲੀ ਦੇ ਨਾਲ ਘਿਓ ਕੱਢਣਾ ਚਾਹਿਆ, ਮਤਲਬ ਕਿ ਹਰ ਕੋਈ ਕੰਮ ਜਿਹੜਾ ਟੇਢੇ ਤਰੀਕੇ ਨਾਲ ਕਰਨਾ ਚਾਹਿਆ ਉੱਥੇ ਤੇ ਹੁੰਦੇ ਵੀ ਰਹੇ। ਪਰ ਹੁਣ ਜਿਹੜਾ ਨਾ ਸਰਕਾਰਾਂ ਜਿਹੜੀਆਂ ਉਹ ਇਹਦੇ ਤੇ ਹੋ ਗਈਆਂ ਅਹ ਕਹਿ ਲਓ ਕਿ ਸਖਤ। ਇਮੀਗ੍ਰੇਸ਼ਨ ਨੂੰ ਲੈ ਕੇ ਦੋਵਾਂ ਮੁਲਕਾਂ ਦੇ ਵਿੱਚ ਬਹੁਤ ਭਾਰੀ, ਬਹੁਤ ਵੱਡੀ ਜਿਹੜੀ ਹੈ ਕਾਰਵਾਈ ਜਿਹੜੀ ਹੈ ਉਹ ਹੋਈ ਜਾ ਰਹੀ ਹੈ, ਤੇ ਆ ਉਹਦਾ ਹੀ ਕਾਰਨ ਹੈ। ਇਸ ਮੁੰਡੇ ਨੇ ਖੁਦਕੁਸ਼ੀ ਇਸ ਕਰਕੇ ਨਹੀਂ ਕੀਤੀ ਕਿ ਉਹਨੂੰ ਕੋਈ ਸਤਾਉਂਦਾ ਸੀਗਾ ਜਾਂ ਉਹਨੂੰ ਕਹਿ ਲਓ ਕੋਈ ਪੁਲਿਸ ਮਾਰਦੀ ਸੀ ਜਾਂ ਕੁਛ। ਹੁਣ ਦੇਖੋ, ਜਦੋਂ ਕੰਮ ਨਹੀਂ ਮਿਲਦਾ, ਪੈਸੇ ਜੁੜਦੇ ਨਹੀਂ, ਖਰਚੇ ਸਿਰ ਤੇ ਚੜ੍ਹੀ ਜਾਂਦੇ ਆ, ਪਹਿਲਾ ਕਰਜ਼ਾ ਜਿਹੜਾ ਚੁੱਕ ਕੇ ਆਇਆ ਉਹ ਲੱਥਿਆ ਨਹੀਂ, ਨਵਾਂ ਹੋਰ ਚੜ੍ਹੀ ਜਾਂਦਾ। ਤੇ ਹੁਣ ਇਹ ਜਿਹੜੇ ਨੌਜਵਾਨ ਬੱਚੇ ਆ ਇਹਨਾਂ ਨੂੰ ਕੋਈ ਕਾਉਂਸਲਿੰਗ ਮਿਲਦੀ ਨਹੀਂ, ਯਾਨੀ ਕਿ ਇਹਨਾਂ ਨੂੰ ਕੋਈ ਸਮਝਾਉਣ ਵਾਲਾ ਉੱਥੇ ਹੈ ਨਹੀਂ। ਮਾਪਿਆਂ ਦੇ ਕੋਲ ਉਹੀ ਟਾਈਮ ਹੁੰਦਾ ਜਿਹੜਾ ਅੱਧਾ ਪੌਣਾ ਘੰਟਾ ਇਹਨਾਂ ਨੇ ਫੋਨ ਤੇ ਗੱਲਬਾਤ ਕਰਨੀ ਹੁੰਦੀ ਹੈ। ਇਹ ਜਿਹੜੇ ਬੱਚੇ ਆ ਆਪਣੇ ਦਿਲ ਦੀ ਗੱਲ ਉੱਥੇ ਦੱਸਦੇ ਨਹੀਂਗੇ, ਜੇ ਕਿਸੇ ਯਾਰ ਦੋਸਤ ਨੂੰ ਦੱਸਦੇ ਵੀ ਹੋਣਗੇ ਉਹ ਆਪ ਬਿਜੀ ਹੁੰਦਾ, ਤੇ ਪਤਾ ਉਦੋਂ ਲੱਗਦਾ ਆ ਕਿ ਇਹ ਜਿਹੜਾ ਜਿਹੜਾ ਕਹਿ ਲਓ ਕਿ ਡਿਪਰੈਸ਼ਨ ਦਾ ਦੈਂਤ ਹੈ ਉਹ ਕਿਹੜੇ ਵੇਲੇ ਆਣ ਢੁੱਕਦਾ ਕਿਸੇ ਨੂੰ ਪਤਾ ਨਹੀਂ ਲੱਗਦਾ। ਬਹੁਤ ਮਾੜੀ ਹੋਈ ਹੈ ਇਹ ਘਾਟਾ ਜਿਹੜਾ ਪਰਿਵਾਰਾਂ ਵਾਸਤੇ ਅਹ ਕਹਿਣਾ, ਤੇ ਇਹ ਵੱਡਾ ਬੋਝ ਹੈ ਜਿਹੜਾ ਕਰਜ਼ਾ ਨਾ ਝੰਡ ਸਾਹਿਬ ਉਹ ਤੇ ਲੱਥ ਜਾਣਾ। ਹੋ ਸਕਦਾ ਕੋਈ ਸਾਲ ਦੋ ਸਾਲ ਨੂੰ ਰਿਸ਼ਤੇਦਾਰ ਇੱਧਰੋਂ ਉੱਧਰੋਂ ਲੋਕੀ ਇਕੱਠਾ ਕਰਕੇ ਲਾਹ ਦੇਣਗੇ, ਪਰ ਜਿਹੜਾ ਜੀ ਚਲਿਆ ਜਾਂ ਜੇ ਹੁਣ ਚਾਹੇ ਉਹ ਖੁਦਕੁਸ਼ੀ ਕਰਨ ਵਾਲਾ ਮਾਮਲਾ ਹੈ, ਚਾਹੇ ਉਹਦੇ ਦਿਲ ਦਾ ਦੌਰਾ ਪੈਣ ਕਰਕੇ ਮੌਤ ਹੋਈ ਹੈ, ਉਹ ਘਾਟੇ ਤਾਂ ਪੂਰੇ ਨਹੀਂ ਹੋਣੇ। ਸੋ ਇਸ ਕਰਕੇ ਭਾਈ ਜਿਹੜੇ ਭਾਰਤ ਵਿੱਚ ਬੈਠੇ ਮਾਪੇ ਆ, ਉਹਨਾਂ ਨੂੰ ਬੇਨਤੀ ਹੈ ਕਿ ਬੱਚਿਆਂ ਨੂੰ ਬਹੁਤਾ ਜ਼ਿਆਦਾ ਕੰਪੈਲ ਨਾ ਕਰਿਆ ਕਰੋ। ਜਦੋਂ ਫੋਨ ਕਰਦੇ ਆ, ਦੁੱਖ ਸੁੱਖ ਸਾਂਝਾ ਕਰਿਆ ਕਰੋ, ਇਹਨਾਂ ਨੂੰ ਪੁੱਛਿਆ ਕਰੋ ਕਿ ਕੰਮਕਾਰ ਦੇ ਕਿਹੋ ਜਿਹੇ ਹਾਲਾਤ ਨੇ। ਬਹੁਤਾ ਆਪਣੇ ਆਪ ਨੂੰ ਤੰਗ ਨਾ ਕਰ, ਕੋਈ ਨਹੀਂ, ਥੋੜ੍ਹੀ ਖਾ ਲੈ, ਥੋੜ੍ਹੀ ਕਮਾ ਲੈ ਤੇ ਸਮਾਂ ਲੰਘ ਜੂਗਾ। ਬੱਚਿਆਂ ਦੇ ਨਾਲ ਪਿਆਰ ਭਰੀਆਂ ਗੱਲਾਂ ਕਰਿਆ ਕਰੋ, ਇਹਨਾਂ ਦਾ ਦੁੱਖ ਸੁੱਖ ਵੰਡਾਇਆ ਕਰੋ, ਕਿਉਂਕਿ ਹਾਲਾਤ ਜਿਹੜੇ ਇਸ ਟਾਈਮ ਬਾਹਰਲੀਆਂ ਕੰਟਰੀਆਂ ਦੇ ਉਹ ਚੰਗੇ ਨਹੀਂ ਜੇ, ਤੇ ਇਸ ਕਰਕੇ ਆਪਣੀਆਂ ਡਿਮਾਂਡਾਂ ਜਿਹੜੀਆਂ ਉਹ ਘਟਾ ਲਓ, ਜਾਂ ਇਦਾਂ ਕਹਿ ਲਓ ਕਿ ਹਜੇ ਉਹਨਾਂ ਨੂੰ ਖੂੰਜੇ ਲਾ ਕੇ ਰੱਖ ਲਓ, ਨਾ ਕਰਿਆ ਕਰੋ ਬਹੁਤੀਆਂ ਡਿਮਾਂਡਾਂ ਬੱਚਿਆਂ ਦੇ ਕੋਲੋਂ, ਕਿਉਂਕਿ ਹੁਣ ਕਮਾਈਆਂ ਦੇ ਸਾਧਨ ਜਿਹੜੇ ਵਸੀਲੇ ਬੜੇ ਘਟ ਗਏ ਆ, ਚਾਹੇ ਅਮਰੀਕਾ ਚਾਹੇ Canada, ਤੇ ਆਹ ਜਿਹੜੇ ਦਿਨ ਨਾ ਵੇਖਣੇ ਪੈਣ। ਆਸ ਕਰਦੇ ਆ ਕਿ ਜਿਹੜੇ ਭਾਰਤ ਵਿੱਚ ਬੈਠੇ ਮਾਪੇ ਆ ਉਹ ਆਪਣੇ ਬੱਚਿਆਂ ਨਾਲ ਦਿਲ ਦੀ ਗੱਲ ਜ਼ਰੂਰ ਕਰਿਆ ਕਰਨ, ਦਿਲ ਦੀ ਗੱਲ ਪੁੱਛਿਆ ਵੀ ਕਰਨ, ਤੇ ਤਾਂ ਕਿ ਜਿਹੜਾ ਉਹਨਾਂ ਦਾ ਡਿਪਰੈਸ਼ਨ ਹੈ ਘਟੇ। ਜੇ ਹੋ ਸਕੇ ਤਾਂ ਜਿਹੜੇ ਕੋਈ ਉਹਨਾਂ ਦੇ ਲਾਗੇ ਛਾਗੇ ਰਿਸ਼ਤੇਦਾਰ ਜਾਂ ਸੱਜਣ ਮਿੱਤਰ ਰਹਿੰਦੇ ਆ, ਉਹਨਾਂ ਨਾਲ ਕੰਟੈਕਟ ਕਰਕੇ ਤੇ ਥੋੜੀ ਬਹੁਤੀ ਕਾਉਂਸਲਿੰਗ ਕਰਵਾ ਦਿਆ ਕਰੋ। ਬਾਕੀ ਜਿਹੜਾ ਇਹ ਸਮਾਂ ਆ ਇਹ ਕਿਸੇ ਤੇ ਵੀ ਨਾ ਆਵੇ, ਅਸੀਂ ਤਾਂ ਇਹੋ ਹੀ ਵਾਹਿਗੁਰੂ ਅੱਗੇ ਦੁਆ ਅਰਦਾਸ ਕਰਦੇ ਹਾਂ, ਤੇ ਉਹਨਾਂ ਮਾਪਿਆਂ ਦਾ ਅਸੀਂ ਦੁੱਖ ਵੀ ਵੰਡਾਉਂਦੇ ਹਾਂ ਤੇ ਨਾਲ ਉਸ ਪਰਮਾਤਮਾ ਅੱਗੇ ਇਹ ਬੇਨਤੀ ਅਰਦਾਸ ਕਰਦੇ ਹਾਂ ਕਿ ਵਿਛੜੀਆਂ ਰੂਹਾਂ ਨੂੰ ਚਰਨਾਂ 'ਚ ਨਿਵਾਸ ਬਖਸ਼ੇ ਤੇ ਪਰਿਵਾਰਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਇਹ ਸਾਡੇ ਮੀਡੀਆ ਅਦਾਰੇ ਵੱਲੋਂ ਦਿਲੀ ਅਰਦਾਸ ਹੈ।